Khanna ਦੇ ਇੱਕ ਨਿੱਜੀ ਹਸਪਤਾਲ 'ਚ ਔਰਤ ਦੀ ਮੌਤ ਮਗਰੋਂ ਪਰਿਵਾਰ ਨੇ ਲਾਏ ਇਲਜ਼ਾਮ 'ਚ ਲਾਪਰਵਾਹੀ ਦੇ ਦੋਸ਼। ਪਿੱਤੇ ਦੀ ਪੱਥਰੀ ਦੇ ਆਪ੍ਰੇਸ਼ਨ ਮਗਰੋਂ 25 ਸਾਲਾ ਤਨੂ ਦੀ ਹੋਈ ਮੌਤ, ਪੁਲਿਸ ਜਾਂਚ 'ਚ ਜੁਟੀ। ਆਪ੍ਰੇਸ਼ਨ ਤੋਂ ਪਹਿਲਾਂ ਤਨੂ ਦੀ ਇੰਸਟਾਗ੍ਰਾਮ ਉੱਪਰ ਪੋਸਟ ਕੀਤੀ ਵੀਡੀਓ ਵੀ ਸਾਹਮਣੇ ਆਈ, ਜਿਸ ਵਿੱਚ ਉਹ ਆਪਣੇ ਪਤੀ ਦੇ ਨਾਲ ਪੂਰੀ ਖੁਸ਼ ਤੇ ਤੰਦਰੁਸਤ ਦਿਖਾਈ ਦੇ ਰਹੀ ਹੈ।
इंसाफ चाहिए।
मुझे इंसाफ चाहिए। मेरा नाम सुमित्रा।
क्या बात?
कुछ नहीं हुआ, ऑपरेशन कराने गई थी, ऑपरेशन में 7 बजे लेके गए।
तैयार हो गए, खूब बढ़िया, ठीक थी बिल्कुल। ऑपरेशन कल शाम को 7:30 बजे लेके गए।
7 बजे।
7 बजे लेके गए अंदर, 7:30 बजे बाहर ले आए।
ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨਾਰਮਲ। ਇਹਨਾਂ ਨੇ ਕਿਹਾ ਵੀ ਆਪਰੇਸ਼ਨ ਤੁਹਾਡਾ ਹੋ ਜਾਏਗਾ। ਪੇਸ਼ੈਂਟ ਐਡਮਿਟ ਕਰ ਲਿਆ ਸੀਗਾ, ਠੀਕ ਹੈ, ਆਪਣਾ 9:30
ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਈ, ਉਹ ਆਪਣੇ ਲਵਾਸਾ ਹਸਪੀਟਲ ਲੈ ਗਏ, ਉੱਥੇ ਡੈੱਡ ਡਿਕਲੇਅਰ ਕਰਤਾ ਸੀਗਾ। ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਇੱਕ ਨਿੱਜੀ ਹਸਪਤਾਲ 'ਚ ਔਰਤ ਦੀ ਮੌਤ ਮਗਰੋਂ ਪਰਿਵਾਰ ਨੇ ਲਾਏ ਇਲਜ਼ਾਮ 'ਚ ਲਾਪਰਵਾਹੀ ਦੇ ਦੋਸ਼। ਪਿੱਤੇ ਦੀ ਪੱਥਰੀ ਦੇ ਆਪਰੇਸ਼ਨ ਮਗਰੋਂ 25 ਸਾਲਾ ਤਨੂ ਦੀ ਹੋਈ ਮੌਤ, ਪੁਲਿਸ ਜਾਂਚ 'ਚ ਜੁਟੀ। ਆਪਰੇਸ਼ਨ ਤੋਂ ਪਹਿਲਾਂ ਤਨੂ ਦੀ ਇੰਸਟਾਗ੍ਰਾਮ ਉੱਪਰ ਪੋਸਟ ਕੀਤੀ ਵੀਡੀਓ ਵੀ ਸਾਹਮਣੇ ਆਈ, ਜਿਸ ਵਿੱਚ ਉਹ ਆਪਣੇ ਪਤੀ ਦੇ ਨਾਲ ਪੂਰੀ ਖੁਸ਼ ਤੇ ਤੰਦਰੁਸਤ ਦਿਖਾਈ ਦੇ ਰਹੀ ਹੈ। Khanna ਦੇ ਇੱਕ ਨਿੱਜੀ ਹਸਪਤਾਲ ਵਿੱਚ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਵਾਉਣ ਗਈ ਤਨੂ ਦੀ ਆਪਰੇਸ਼ਨ ਦੌਰਾਨ ਮੌਤ ਹੋ ਗਈ। ਪਰਿਵਾਰ ਨੇ ਨਿੱਜੀ ਹਸਪਤਾਲ ਦੇ ਡਾਕਟਰਾਂ ਤੇ ਲਾਪਰਵਾਹੀ ਦੇ ਦੋਸ਼ ਲਗਾਇਆ ਹੈ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮ੍ਰਿਤਕ ਔਰਤ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਸ ਨੂੰ ਪਿੱਤੇ ਦੀ ਪੱਥਰੀ ਹੈ। ਜਦੋਂ ਉਹ ਨਿੱਜੀ ਹਸਪਤਾਲ ਵਿੱਚ ਗਏ ਤਾਂ ਡਾਕਟਰਾਂ ਨੇ ਆਪਰੇਸ਼ਨ ਕਰਵਾਉਣ ਦੀ ਸਲਾਹ ਦਿੱਤੀ। ਤਨੂ ਨੂੰ ਸਵੇਰੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਦਿਨ ਭਰ ਡਾਕਟਰਾਂ ਵੱਲੋਂ ਗਲੂਕੋਜ਼ ਲਗਾਇਆ ਗਿਆ। ਸ਼ਾਮ ਨੂੰ ਡਾਕਟਰ ਉਸ ਨੂੰ ਆਪਰੇਸ਼ਨ ਥੀਏਟਰ ਲੈ ਗਏ। ਕੁਝ ਸਮੇਂ ਬਾਅਦ ਤਨੂ ਨੂੰ ਬੇਹੋਸ਼ੀ ਦੀ ਹਾਲਤ 'ਚ ਬਾਹਰ ਲਿਆਂਦਾ ਗਿਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ 1 ਜਾਂ 2 ਘੰਟਿਆਂ ਵਿੱਚ ਹੋਸ਼ 'ਚ ਆ ਜਾਣਗੇ। ਹਾਲਾਂਕਿ ਜਦੋਂ ਉਹ 1 ਜਾਂ 2 ਘੰਟਿਆਂ 'ਚ ਹੋਸ਼ 'ਚ ਨਹੀਂ ਆਏ ਤਾਂ ਉਹਨਾਂ ਨੂੰ ਦੁਬਾਰਾ ਪੁੱਛਿਆ ਗਿਆ। ਤਨੂ ਨੂੰ ਜਲਦੀ ਨਾਲ ਐਂਬੂਲੈਂਸ ਵਿੱਚ ਇੱਕ ਵੱਡੇ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਡਾਕਟਰਾਂ ਤੇ ਲਾਪਰਵਾਹੀ ਦਾ ਦੋਸ਼ ਲਾਉਂਦੇ ਹੋਏ ਉਹਨਾਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਮਾਮਲੇ ਬਾਰੇ ਜਾਣਕਾਰੀ ਮਿਲੀ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ। ਰਿਪੋਰਟ ਆਉਂਦੇ ਹੀ ਕਾਰਵਾਈ ਕੀਤੀ ਜਾਵੇਗੀ।
मेरी बेटी को इंसाफ चाहिए।
मुझे इंसाफ चाहिए। मेरा नाम सुमित्रा।
कुछ नहीं हुआ, ऑपरेशन कराने गई थी, ऑपरेशन में 7 बजे लेके गए उन्होंने, 7:30 बजे बाहर काट दिया उन्होंने।
7:30 बजे बाहर ले आए। हाँ।
ये शिवम hospital है Khanna, Sai
शिवम हॉस्पिटल है, शिवम हॉस्पिटल Khanna, Shivam hospital Khanna, Pir Khana road ਤੇ।
पीर Khanna road पे
ਇਧਰ ਆ ਜਾਓ ਸਾਰੇ, ਇਧਰ ਆ ਜਾਓ। ਪਿੱਤੇ ਕੀ ਪੱਥਰੀ ਦਾ ਆਪਰੇਸ਼ਨ ਹੋਣਾ
पत्थरी, पित्ते
पित्ते की पथरी का।
ਸੀਗਾ, ਆਪਰੇਸ਼ਨ ਗਲਤ ਕੀਤਾ ਉਹਨਾਂ ਨੇ।
की पत्थरी का पत्थर होना थी।
हाँ।
कल गई सी, कल गई थी, कल सवेरे गई थी, ਸ਼ਾਮ ਨੂੰ ਉਹਨਾਂ ਨੇ ਆਪਰੇਸ਼ਨ ਕਰਾ 7 ਵਜੇ
ਇੱਕ ਦਿਨ ਦੇ ਵਿੱਚ ਕੰਮ ਹੋਇਆ ਸਾਰਾ, ਇੱਕ
एडमिट कर लिया सुबह
ਬਾਹਰ।
ਘੰਟੇ ਵਿੱਚ ਕੰਮ ਕੀਤਾ ਸਾਰਾ ਇਹਨਾਂ ਨੇ।
मेरी बेटी को।
ਇੱਕ ਘੰਟੇ ਦੇ ਵਿੱਚ ਉਹਨੇ ਮਾਰ ਕੇ ਉਹਨੂੰ ਆਈਬੀਆਈ ਹਸਪੀਟਲ 'ਚ ਆਪਣਾ ਆਪ ਐਂਬੂਲੈਂਸ ਲੈ ਜਾ ਕੇ ਆਪੇ ਘਰ ਐਡਮਿਟ ਕਰਾ।
हाँ। बेहोश मेरी लड़की को।
ਸਟਾਫ ਛੱਡ ਕੇ ਚਲਾ ਗਿਆ ਜਾ।
आपकी बहू का क्या नाम था?
ਤਨੂ ਨਾਮ ਹੈ, ਤਨੂ।
तनु
कितनी उम्र थी?
23 से
23 साल
23 साल।
24 साल उम्र है।
की, 23-24 साल की।
हाँ, छोटा सा 4 साल होएंगे
अभी शादी को कितना समय हुआ है?
अब 4 साल होएंगे नवंबर में।
अब नवंबर में। हाँ,
तो अभी वो कहाँ पर है?
हमें नहीं पता कहाँ है, हमें नहीं पता कौन से हॉस्पिटल में,
हमें नहीं पता कहाँ पे लेके गए वो।
हॉस्पिटल वाले लेकर गए हैं।
हाँ, वही लेके गए थे हॉस्पिटल वाले।
जिस हॉस्पिटल से ऑपरेशन मिलना चाहिए मेरी बच्चे को भी। वो छोटा सा मेरा बेटा वो मम्मी मम्मी कर रहा, उसका ऑपरेशन करके कहाँ मेरी बच्ची को पहुंचाया, क्यों पहुंचाया? जहाँ ऑपरेशन हुआ वहाँ क्यों नहीं किया?
दूसरे
ठीक है, क्यों ऑपरेशन किया जब मेरी बेटी कोई कमी थी?
स्टाफ
उन्होंने कहा सब ठीक है, ऑपरेशन हो जाएगा सब ठीक। फिर क्या हुआ? फिर क्या हुआ?
कब दाखिल कब करवाया?
कल सुबह 10-11 बजे गई मेरी बेटी, नहा धो के तैयार हो गए, खूब बढ़िया, ठीक थी बिल्कुल।
कभी कल ही गई थी, कल गई, कल सवेरे गई थी। ठीक थी वो सर, 7 बजे निकाल दिए थे, 7 बजे।
ऑपरेशन कल शाम को 7:30 बजे लेके गए, 7 बजे लेके गए अंदर, 7:30 बजे बाहर ले आए।
किस चीज का ऑपरेशन था?
पित्ते का ऑपरेशन था सर, पित्ते की पथरी
पित्ते का, पित्त की
तो अभी डॉक्टर क्या
का।
थैली का।
बोल रहे हैं?
वो
डॉक्टरों ने कहा इसकी हार्ट बीट कम हो रही है, हार्ट बीट नहीं चल रही, उसे दूसरे हॉस्पिटल में रेफर कर दिया।
तो मिले ही नहीं वहां पे, वो तो हॉस्पिटल खाली करके चले गए। वो तो
ये हुआ, हमें नहीं पता जी। और हाँ,
हॉस्पिटल खाली करके चले गए। मेरे को मैं बोला, मैं कहा मैडम तुम चलो साथ, कहता हम नहीं जाएंगे, मेरा स्टाफ जा रहा साथ में, मैं नहीं जाऊंगी।
अभी आप थाने आए हो तो आप क्या चाहते हो?
हमें इंसाफ, मेरी बेटी को इंसाफ चाहिए।
हमें इंसाफ चाहिए सर, मेरी बेटी को इंसाफ चाहिए।
मेरा वो जरा सा बच्चा मम्मी मम्मी कर रहा, वो रो रहा घर में, कहाँ से ला के दूं मैं मम्मी?
मेरा छोटा सा बच्चा, मेरा छोटा सा बच्चा रो रहा।
मैं दिल्ली से हूँ, मेरा नाम शशि है, मैं दिल्ली से हूँ। मेरी बेटी, मेरी तनु बेटी थी। हाँ, मुझे इंसाफ चाहिए। मेरी बेटी का ये भी नहीं पता कहाँ है, मैं तो सुबह से दिखी भी नहीं कौन से हॉस्पिटल में।
मेरी बच्ची ठीक ठाक ना धो के कपड़े पहन के तैयार हो गई हो।
उन डॉक्टरों का इलाज होना चाहिए, बिल्कुल होना चाहिए इलाज।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਨੀ ਕੁਮਾਰ ਹੈ ਜੀ।
ਸਨੀ ਜੀ, ਕੀ ਮਾਮਲਾ ਇਹ ਜਿਹੜਾ ਸ਼ਿਵਮ ਹਸਪੀਟਲ ਵਾਲਾ ਸਾਹਮਣੇ?
ਮਾਮਲਾ ਇੱਦਾਂ ਹੈ ਜੀ, ਅਸੀਂ ਕੱਲ੍ਹ ਆਪਣਾ ਟੈਸਟ ਕਰਵਾਉਣ ਗਏ ਸੀਗੇ ਮਾਈਲੇਜ ਦਾ। ਉਹ ਤੋਂ ਪਹਿਲਾਂ ਵੀ ਟੈਸਟ ਹੋਏ ਸੀਗੇ, ਉਹਦੇ ਵਿੱਚ ਰਿਪੋਰਟ ਜ਼ਿਆਦਾ ਆਈ ਸੀਗੀ ਮਾਈਲੇਜ ਟੈਸਟ। ਕੱਲ੍ਹ ਫੇਰ ਟੈਸਟ ਹੋਇਆ, ਕੱਲ੍ਹ ਸੀਗੀ ਰਿਪੋਰਟ ਨੋਰਮਲ। ਇਹਨਾਂ ਨੇ ਕਿਹਾ ਵੀ ਆਪਰੇਸ਼ਨ ਤੁਹਾਡਾ ਹੋ ਜਾਏਗਾ। ਪੇਸ਼ੈਂਟ ਐਡਮਿਟ ਕਰ ਲਿਆ ਸੀਗਾ, ਠੀਕ ਹੈ, ਆਪਣਾ 9:30 ਵਜੇ ਐਡਮਿਟ ਹੋ ਗਏ ਸੀਗੇ। ਉਹ ਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ। ਫਿਰ ਉਹ ਤੋਂ ਬਾਅਦ 3 7 ਵਜੇ ਤੱਕ ਫੇਰ ਡ੍ਰਿਪ ਲੱਗੀ। 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ, ਬਿਲਕੁਲ ਨੋਰਮਲ ਸੀਗਾ। ਫਿਰ ਉਹ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ।
ਫਿਰ ਉਹ ਤੋਂ ਬਾਅਦ 8:05 ਦੇ ਵਿੱਚ ਪੇਸ਼ੈਂਟ ਬਾਹਰ ਆਇਆ, ਕੋਈ ਹੋਸ਼ ਨਹੀਂ ਸੀਗਾ, ਕੋਈ ਨਾਰਮਲ ਐਵੇਂ ਹੀ ਸੀਗਾ, ਬਿਲਕੁਲ ਡੈੱਡ ਸੀਗਾ। ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ, ਠੀਕ ਹੈ, ਉਹ ਹੋਸ਼ 'ਚ ਆਉਣ ਨੂੰ 1-2 ਘੰਟੇ ਵੀ ਲੱਗ ਜਾਂਦੇ ਨੇ। ਫਿਰ ਮੈਂ 9 ਵਜੇ ਉਹਨਾਂ ਨੂੰ ਕਿਹਾ, ਮੈਂ ਕਿਹਾ ਪੇਸ਼ੈਂਟ ਕੋਈ ਵੀ ਮੂਵਮੈਂਟ ਨਹੀਂ ਕਰ ਰਿਹਾ, ਠੀਕ ਹੈ, ਤੁਸੀਂ ਦੇਖੋ। ਫਿਰ ਉਹਨਾਂ ਦਾ ਵਾਰਡ ਦਾ ਮੁੰਡਾ ਇੱਕ ਆਇਆ, ਉਹਨੇ ਚੈੱਕ ਕੀਤਾ, ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਆਂਦਾ। ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ, 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ। ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰੇ ਹਸਪੀਟਲ ਲੈ ਕੇ ਜਾਣਗੇ। ਮੈਂ ਕਿਹਾ ਕਿਉਂ ਲੈ ਕੇ ਜਾਣਗੇ? ਕਹਿੰਦੇ ਇਹਨਾਂ ਦੀ ਜੋ ਨਬਜ਼ ਹੈ ਉਹ ਚੱਲ ਨਹੀਂ ਰਹੀ, ਥੋੜੀ ਥੋੜੀ ਸਲੋ ਚੱਲ ਰਹੀ ਹੈ, ਦੋ ਹਸਪੀਟਲ ਲੈ ਕੇ ਜਾਵਾਂਗੇ।
ਸਨੀ ਜੀ, ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਏ ਜਾਂ ਨਹੀਂ ਰਹੇ?
ਮੈਨੂੰ ਸਰ 9 ਵਜੇ ਪਤਾ ਲੱਗ ਗਿਆ, ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀਗਾ ਘੰਟੇ ਤੱਕ ਤੁਸੀਂ ਮੂਵਮੈਂਟ ਹੋਊਗੀ, ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਘੰਟੇ ਬਾਅਦ ਉਹਨਾਂ ਨੂੰ ਚੈੱਕ ਕੀਤਾ, ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ, ਇਹਨਾਂ ਦੇ ਸਟਾਫ ਨੇ ਚੈੱਕ ਕੀਤਾ, ਫਿਰ ਇਹਨਾਂ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ, ਡਾਕਟਰ ਨੇ ਸਾਰਾ ਕਾਰਵਾਈ ਕੀਤੀ, ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ। ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ। ਨਾਲੇ ਮੈਨੂੰ ਦੱਸਿਆ ਵੀ ਨਹੀਂ, ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆਹ ਹਸਪੀਟਲ 'ਚ ਲੈ ਕੇ ਜਾਣਾ। ਐਂਬੂਲੈਂਸ ਉਹਨਾਂ ਨੇ ਕਰਾਈ, ਐਂਬੂਲੈਂਸ ਕਰਾ ਕੇ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ, ਠੀਕ ਹੈ। ਫਿਰ ਉੱਥੇ ਲੈ ਗਏ, ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰਡ ਦੇ ਬੰਦੇ ਗਏ ਸੀਗੇ, ਉੱਥੇ ਡਾਕਟਰਾਂ ਨੇ ਚੈੱਕ ਕੀਤਾ, ਉਹਨਾਂ ਨੂੰ ਦੱਸਤਾ ਕਿ ਵੀ ਤੁਹਾਡਾ ਪੇਸ਼ੈਂਟ ਨਹੀਂ ਹੈਗਾ। ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ, 3-4 ਮੈਂਬਰ ਆਏ ਸੀਗੇ, ਉਹ ਜਦੇ ਗੱਲ ਸੁਣ ਕੇ ਡਾਕਟਰ ਦੇ ਨਾਲ ਗੱਲ ਹੋਈ, ਜਦੇ ਉੱਥੋਂ ਨਿਕਲ ਗਏ ਉਹ।
ਕਾਹਦਾ ਆਪਰੇਸ਼ਨ ਕਰਾਇਆ ਸੀ?
ਪਿੱਤੇ ਦਾ ਆਪਰੇਸ਼ਨ ਕਰਵਾਏ ਸੀਗੇ ਜੀ ਅਸੀਂ ਨੇ, ਪੱਥਰੀ ਦਾ, ਠੀਕ ਹੈ। ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ, ਕਹਿੰਦੇ ਨਾਰਮਲ ਆਪਰੇਸ਼ਨ ਹੋ ਗਿਆ, ਠੀਕ ਹੈ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਇਹਨਾਂ ਨੂੰ ਆਪਰੇਸ਼ਨ ਯਾਨੀ ਕਿ ਆਪਣਾ ਉਹ ਆ ਜਾਏਗਾ, ਹੋਸ਼ ਆ ਜਾਏਗਾ ਘੰਟੇ ਤੱਕ।
ਇਹ ਕਿਹੜਾ ਹਸਪੀਟਲ ਹੈ ਇਹ?
ਸ਼ਿਵਮ ਹਸਪੀਟਲ ਹੈ ਜੀ, ਆਪਣਾ ਪੀਰਖਾਨਾ ਰੋਡ ਦੇ ਵਿੱਚ, ਖੰਨਾ ਦੇ ਵਿੱਚ।
ਇਹ ਕਿੱਥੇ ਹੈ? ਤੇ ਹੁਣ ਤੁਸੀਂ ਇੱਥੇ ਆਏ ਹੋ, ਕੀ ਮੰਗ ਕਰਦੇ ਹੋ, ਥਾਣੇ ਆਏ ਹੋ?
ਇੱਥੇ ਆਏ ਸੀਗੇ ਜੀ, ਠੀਕ ਹੈ। ਸ਼ਿਵਮ ਇੱਧਰ ਲਿਵਾਏ ਹਸਪੀਟਲ ਨੇ ਆਪਣੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਆ ਕੇ ਕਿ ਸਾਡੇ ਕੋਲ ਇੱਦਾਂ ਪੇਸ਼ੈਂਟ ਆਇਆ ਹੈ ਸ਼ਿਵਮ ਹਸਪੀਟਲ ਦੇ ਵਿੱਚ। ਫਿਰ ਅਸੀਂ ਹੁਣ ਉਹਦੇ ਖਿਲਾਫ ਰਿਪੋਰਟ ਦਰਜ ਕੀਤੀ ਗਈ। ਫਿਰ ਇਹ ਕਹਿੰਦੇ ਵੀ ਅਸੀਂ ਰਿਪੋਰਟ ਤਾਂ ਕਰਾਂਗੇ ਜਦ ਤੱਕ ਉਹਦਾ ਉਹ ਹੋਏਗਾ, ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ, ਠੀਕ ਹੈ ਜੀ।
ਇਹ ਤਨੂ ਨਾਮ ਦੀ ਲੇਡੀ ਸੀਗੀ, ਉਮਰ 23 ਸਾਲ ਦੀ ਸੀਗੀ। ਕੱਲ ਆਪਣੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਈ ਸੀਗੀ। ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਈ, ਉਹ ਆਪਣੇ ਲਵਾਸਾ ਹਸਪੀਟਲ ਲੈ ਗਏ, ਉੱਥੇ ਡੈੱਡ ਡਿਕਲੇਅਰ ਕਰਤਾ ਸੀਗਾ। ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟਮਾਰਟਮ ਕਰਾਉਣ ਵਾਸਤੇ ਭੇਜਿਆ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਬੋਰਡ ਬਣਾਇਆ ਜਾ ਰਿਹਾ। ਜੋ ਵੀ ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਊਗੀ।
Thank you.